ਅੱਜ ਮੈਂ ਇਹ ਟਿੱਬੀ ਪਿੰਡ ਦੇ ਵਿੱਚ ਆਇਆ ਇੱਥੇ 14 ਵੱਧੇ ਸਰਕਾਰੀ ਜ਼ਹਿਰ ਪੀ ਕੇ ਮਰ ਚੁੱਕੇ ਹੈ ਜਿਹੜੀ ਸ਼ਰਾਬ ਇਹਨਾਂ ਨੇ ਖਰੀਦੀਏ ਪੀਤੀ ਉਹ ਜ਼ਹਿਰ ਸਾਬਤ ਹੋਈ 14 ਵਿਧਵਾ ਔਰਤਾਂ ਨੂੰ ਮਿਲਿਆ ਹੈ 14 ਅਨਾਥ ਬੱਚਿਆਂ ਪਰਿਵਾਰਾਂ ਨੂੰ ਮਿਲਿਆ ਜਿਹੜੇ ਕਿ ਸਰਕਾਰ ਦੀ ਗਲਤੀ ਕਰਕੇ ਅਜ ਅਨਾਥ ਹੋ ਗਏ ਹੈ ਤੇ ਸੁਣਵਾਈ ਕੋਈ ਨਹੀਂ ਹੈ ਗਰੀਬ ਦੀ ਸੁਣਵਾਈ ਕੋਈ ਨਹੀਂ ਡੰਗਰ ਵੀ ਮਰ ਜੇ ਨਾ ਉਹਦਾ ਵੀ ਮੁਆਵਜ਼ਾ ਮਿਲਦਾ ਆ ਹੁਣ ਹੜ ਆਏ ਸੀ ਉਹਦੇ ਚ ਡੰਗਰ ਮਰੇ ਮੁਆਵਜ਼ਾ ਮਿਲ ਗਿਆ ਆ ਸਰਕਾਰੀ ਜ਼ਹਿਰ ਬੋਤਲਾਂ ਚ ਪਾ ਕੇ ਦਿੱਤੀ ਜਿਹੜੇ ਬੰਦੇ ਮਰੇ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਕੋਈ ਨੌਕਰੀ ਨਹੀਂ ਤਿੰਨ ਕੁੜੀਆਂ ਇੱਕ ਮੁੰਡਾ ਬਿਮਾਰ ਹੈ ਕਮਾਉ ਕੋਈ ਨਹੀਂ ਹੈ ਲੇਕਿਨ ਸਰਕਾਰ ਕੋਈ ਬਾਣੀ ਫੜ ਰਹੀ ਮੁੱਖ ਮੰਤਰੀ ਇਹ ਜ਼ਿਲ੍ਹੇ ਦਾ ਹੋਵੇ ਤੇ ਜਿਹੜਾ ਵਿੱਤ ਮੰਤਰੀ ਜਿਹਦੇ ਕੋਲ ਮਹਿਮਾ ਹੈ ਸ਼ਰਾਬ ਦਾ ਉਹਦੇ ਹਲਕੇ ਦਾ ਪਿੰਡ ਹੋਵੇ ਹਰ ਹੁਣ ਕਹਿੰਦੇ ਨੇ ਨਾ ਸ਼ਰਾਬ बिकਦੀ ਸੀ ਬਈ ਫਿਰ ਬਕੌਂ ਦਾ ਕੌਣ ਹੈ ਕਿਹਾ ਤੁਹਾਡੀ ਕਿਹ੍ਹਾ ਯੋਗਦਾਨ ਹੈ ਇਹਦੇ ਵਿੱਚ ਕਿਹਾ ਤੁਹਾਡਾ ਹਿੱਸਾ ਪੱਤੀ ਹੈ ਤੁਹਾਡੀ ਸ਼ਹਿ ਕਿਸ ਤਰ੍ਹਾਂ ਉਹਨਾਂ ਬੰਦਿਆਂ ਨੂੰ ਤੁਹਾਡੀ ਨੱਕ ਦੇ ਹੇਠਾਂ ਕਿਸ ਤਰੀਕੇ ਨਾਲ ਨਜਾਇਜ਼ ਸ਼ਰਾਬ बिकਦੀ ਰਹੀ ਹੈ ਕਿਸ ਤਰੀਕੇ ਦੇ ਨਾਲ ਇੱਥੇ ਘਰ ਘਰ ਚਿੱਟਾ ਵਿਗਰਿਆ ਆ ਮੈਨੂੰ ਬੀਬੀਆਂ ਹੁਣ ਅੰਦਰ ਰੋ ਰਹੀਆਂ ਸੀ ਕਹਿੰਦੇ ਜੀ ਹੋਰ ਕੁਝ ਮਿਲੇ ਨਾ ਮੇਰੇ ਚਿੱਟਾ ਮਿਲੀ ਜਾਂਦਾ ਸਾਰਿਆਂ ਨੂੰ ਇਹ ਜਿਹੜਾ ਕੁਝ ਹੋਇਆ ਜਿੰਨੀ ਨਸ਼ਾ ਸ਼ਰਾਬ ਵੰਡ ਰਹੀ ਹੈ ਔਰ ਵਿਕ ਰਹੀ ਹੈ ਇਹ ਭਗਵੰਤ ਮਾਨ ਦੀ ਸਰਕਾਰ ਦੇ ਸ਼ਹਿ ਦੇ ਉੱਪਰ ਔਰ ਉਹਨਾਂ ਦੀ ਹਿੱਸੇਦਾਰੀ ਦੇ ਉੱਪਰ ਕੰਮ ਹੋ ਰਿਹਾ ਹੈ ਬਿਲਕੁਲ ਨਜਾਇਜ਼ ਹੋ ਰਿਹਾ ਹੈ ਗਰੀਬ ਦੀ ਕੋਈ ਸੁਣਵਾਈ ਨਹੀਂ ਗਰੀਬਾਂ ਦੇ 21 ਬੰਦੇ ਸਰਕਾਰੀ ਜ਼ਹਿਰ ਵੀ ਕੇ ਮਰ ਚੁੱਕੇ ਐ ਇਹ ਪਰਚਾ ਸਰਕਾਰ ਪਰ ਹੋਣਾ ਚਾਹੀਦਾ ਐ ਇੱਥੇ ਦੇ ਨਮਾਇੰਦਿਆਂ ਪਰ ਹੋਣਾ ਚਾਹੀਦਾ ਐ ਕਤਲ ਦਾ ਮੁਕੱਦਮਾ ਹੋਣਾ ਚਾਹੀਦਾ ਇਹਨਾਂ ਨੇ ਮਰਵਾਏ ਸਾਡੇ ਬੰਦੇ ਗਰੀਬ ਤੇ ਜਦ ਅੱਜ ਗਰੀਬ ਮਾਰੇ ਗਏ ਤਾਂ ਉਹਨਾਂ ਦੀ ਜਾਨ ਦੀ ਕੀਮਤ ਕੋਈ ਨਹੀਂ ਕੋਈ ਨੌਕਰੀ ਦੀ ਗੱਲ ਨਹੀਂ ਕਰੀ ਕੋਈ ਮੁਆਵਜ਼ੇ ਦੀ ਗੱਲ ਨਹੀਂ ਕਰੀ ਥੱਲੇ ਨੂੰ ਹੱਥ ਕਰਕੇ ਕਿਸੇ ਨੂੰ 50000 ਦੇ ਰਹੇ ਕਿਸੇ ਨੂੰ ਲੱਖ ਦੇ ਰਹੇ ਕਿਸੇ ਨੂੰ 2 ਲੱਖ ਦੇ ਰਹੇ ਤੁਸੀਂ ਬੋਲੋ ਨਾ ਆਹ ਤੁਹਾਨੂੰ ਦੇਤੇ ਕਿਉਂ ਭਈ ਤੁਹਾਡੀ ਨਜਾਇਜ਼ ਸ਼ਰਾਬ ਦੇ ਨਾਲ ਤੁਹਾਡੀ ਜ਼ਹਿਰ ਦੇ ਨਾਲ ਸਾਡੇ ਬੰਦੇ ਮਰੇ ਉਹਨਾਂ ਨੂੰ ਪੂਰਾ ਮੁਆਵਜ਼ਾ ਦਿਓ ਲੇਕਿਨ ਮੈਂ ਆਪਣੇ ਪਰਿਵਾਰਾਂ ਨੂੰ ਇੱਕ ਗੱਲ ਦਾ ਤਸੱਲੀ ਦਿੱਤੀ ਆ ਪਤਾ ਨਹੀਂ ਕਦੇ ਮੈਂ ਕਰ ਪਾਉਂਗਾ ਕਿ ਨਹੀਂ ਜੇ ਸਾਡੀ ਕਿਸੇ ਨੇ ਸਰਕਾਰ ਆ ਗਈ ਤਾਂ ਅਸੀਂ ਇਹਨਾਂ ਪਰਿਵਾਰਾਂ ਨੂੰ ਨੌਕਰੀਆਂ ਵੀ ਦਵਾਂਗੇ 50 50 ਲੱਖ ਰੁਪਏ ਮੁਆਵਜ਼ਾ ਵੀ ਦਵਾਂਗੇ ਐ ਆ ਜਾਈ ਨਹੀਂ ਜਾਣ ਦਿੰਦੇ ਸ਼ਰਾਬ ਪੀਣਾ ਪੰਜਾਬ ਦੇ ਵਿੱਚ ਨਜਾਇਜ਼ ਨਹੀਂ ਹੈ ਜੁਰਮ ਨਹੀਂ ਹੈ ਜੇ ਇਹਨਾਂ ਨੇ ਪੀਤੀ ਹੈ ਇਹਨਾਂ ਦੀ ਸਰਕਾਰ ਉੱਪਰ ਦੇ ਲੈ ਕੇ ਥੱਲੇ ਤੱਕ ਪਿੰਦੀ ਹੈ ਫਿਰ ਸਾਡੇ ਆਲੇ ਨੂੰ ਜ਼ਹਿਰ ਕਾਦੇ ਮਿਲ ਰਹੀ ਹੈ ਗਰੀਬ ਬੰਦਿਆਂ ਨੂੰ ਜ਼ਹਿਰ ਕਿਉਂ ਮਿਲ ਰਹੀ ਹੈ ਇਹਨਾਂ ਨੂੰ ਕਿਉਂ ਮੁਆਵਜ਼ਾ ਨਹੀਂ ਮਿਲਦਾ ਇਹਨਾਂ ਨੂੰ ਕਿਉਂ ਨੌਕਰੀਆਂ ਨਹੀਂ ਮਿਲਦੀਆਂ ਐਸੀ ਇਹ ਲੜਾਈ ਲੜਨੀ ਹੈ ਐਸੀ ਇਹ ਨਾ ਗਰੀਬਾਂ ਦੇ ਨਾਲ ਖੜਨਾ ਹੈ আর ਇਹਨਾਂ ਦੇ ਨਾਲ ਖੜ ਕੇ ਇਹਨਾਂ ਦਾ ਹੱਕ ਇਕ ਕਹਿਣਾ ਇਸੇ ਕਰਕੇ ਲੋਕ ਬਦਲਾਵ ਲੈ ਕੇ ਆਏ ਸੀ ਜੇ ਪਹਿਲਾਂ ਵੀ ਨਸ਼ੇ ਵਿਗਦੇ ਸੀ ਲੋਕਾਂ ਨੂੰ ਇਹ ਸੀ ਕਿ ਇਹ ਬਦਲਾਵ ਆ ਗਿਆ ਪਤਾ ਨਹੀਂ ਸਾਡਾ ਕੀ ਹੋ ਜਾਏਗਾ ਬਦਲਾਵ ਐਸਾ ਆਇਆ ਕਿ ਸ਼ਰਾਬ ਵੀ ਨਜਾਇਜ਼ ਵਿਗਣ ਲੱਗੀ ਚਿੱਟਾ ਦਾ ਪਰਮਾਰ ਹੋ ਗਈ ਇੱਥੇ ਹਰ ਗਲੀ ਦੇ ਵਿੱਚ ਚਿੱਟਾ ਵਿਗਣ ਲੱਗ ਗਿਆ ਵਿਗਦਾ ਪੁਲਿਸ আর ਸਰਕਾਰੀ ਸ਼ਹਿਤ ਹੈ ਅੱਜ ਇਹ ਮੁੱਖ ਮੰਤਰੀ ਦਾ ਜ਼ਿਲ੍ਹਾ ਜੇ ਵਿੱਤ ਮੰਤਰੀ ਦਾ ਹਲਕਾ ਦੇ ਵਿੱਚ ਨਜਾਇਜ਼ ਸ਼ਰਾਬ बिक ਰਹੀ ਹੈ ਫਿਰ ਜ਼ਿੰਮੇਵਾਰ ਕੌਣ ਹੈ ਇੱਥੇ ਫਿਰ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ ਭਾਈ ਸਾਹਿਬ ਜੀ ਉਹਨੂੰ ਇਹ ਪੁੱਛ ਲਿਓ ਫਿਰ ਤੁਸੀਂ ਕਿ ਇਹ ਕੈਮੀਕਲ ਵੇਚ ਕੇ ਕੌਣ ਜਾਂਦਾ ਤੇਰੇ ਬੰਦੇ ਆ ਜੇ ਤੇਰੇ ਬੰਦੇ ਆਪਣੇ ਨਹੀਂ ਆ ਫਿਰ ਤੇ ਵੇਚਣ ਕਿਉਂ ਦਿੱਤੀ ਹਲਕਾ ਦਾ ਤੇਰਾ ਹੈ ਹਲਕਾ ਦਾ ਵਿੱਤ ਮੰਤਰੀ ਦਾ ਹੈ ਹਲਕਾ ਦਾ ਕੈਬਨਿਟ ਮੰਤਰੀ ਦਾ ਹੈ ਉਹ ਕਿਉਂ ਬਕਵਾ ਰਿਹਾ ਇੱਥੇ ਉਹ ਕਹਦੇ ਜਿੱਟਾ ਬਕਵਾ ਰਿਹਾ ਇੱਥੇ ਸ਼ਰਾਬ ਦੇ ਘਟਾਲੇ ਦੇ ਵਿੱਚ ਹਜ਼ਾਰਾਂ ਕਰੋੜ ਦਾ ਘਟਾਲਾ ਉਹ ਗੱਲ ਦੂਸਰੇ ਪਾਸੇ ਚਲੇ ਜਾਣੀ ਇਹ ਵੀ ਉਸ ਘਟਾਲੇ 'ਚ ਸ਼ਾਮਲ ਹੈ ਕਿ ਪੰਜਾਬ ਦੇ ਵਿੱਚ ਨਜਾਇਜ਼ ਸ਼ਰਾਬ बिक ਰਹੀ ਹੈ ਔਰ ਇਨਾ ਸਰਕਾਰ ਦੀ ਪੁਸਤਪਨਾਹੀ ਏਡ बिक ਰਹੀ ਹੈ ਔਰ ਇਹ ਬਕਵਾਰੇ ਹੈ ਔਰ ਸਾਡੇ ਗਰੀਬ ਮਰ ਰਹੇ ਹੈ ਕੋਈ ਕੀਮਤ ਨਹੀਂ ਅੱਜ ਗਰੀਬ ਦੀ ਜਾਨ ਦੀ ਇਹਨਾਂ ਦਾ ਕੁੱਤਾ ਵੀ ਮਰ ਜਾਏ ਇਹਨਾਂ ਦਾ ਡੰਗਰ ਵੀ ਮਰ ਜਾਏ ਤਾਂ ਕੀਮਤ ਹੈ ਗਰੀਬ ਦੀ ਕੋਈ ਕੀਮਤ ਨਹੀਂ ਇੱਥੇ ਜੰਦੀ ਸਾਹਿਬ ਇੱਕ ਸੈਕਟਰ ਭਾਈ ਸਾਹਿਬ ਜੀ ਜਦ ਰੋਣਾ ਆਂਦਾ ਜਦ ਕੁੜੀਆਂ ਕੋਲ ਬੈਠਦੇ ਆ ਜਿਹੜੀਆਂ ਵਿਧਵਾ ਹੋ ਗਈਆਂ ਤੇ ਉਹਨਾਂ ਦੀ ਬਾਹ ਫੜਨ ਵਾਲਾ ਕੋਈ ਨਹੀਂ ਉਹਨੂੰ ਉਲਟਾ ਉਹਨਾਂ ਨੂੰ ਗਲਤ ਸਾਬਤ ਕੀਤਾ ਜਾ ਰਿਹਾ ਉਲਟਾ ਉਹਨਾਂ ਨੂੰ ਜੁਰਮ ਉਹਨਾਂ ਦੇ ਗਲ ਮੜਿਆ ਜਾ ਰਿਹਾ ਜੰਦੀ ਸਾਹਿਬ ਤੁਸੀਂ 50000 ਲੱਖ ਰੁਪਏ ਮਾਫੀ ਦੀ ਗੱਲ ਕੀਤੀ ਹੈ ਕਿ ਜਿਹੜਾ ਹੱਥਾਂ ਦੇ ਨਾਲ ਫੜਾ ਰਿਹਾ ਪਰ ਕਈ ਲੋਕ ਉਹ ਵੀ ਕਹਿ ਰਹੇ ਨੇ ਕਿ ਸਾਡੇ ਕੋਲ ਪਹੁੰਚਿਆ ਕੁਝ ਨਹੀਂ ਪਰ ਸੱਤੋਂ ਸੰਸਕਾਰ ਕਰਵਾਤਾ ਵੀਰ ਜੀ ਆਵੇ ਕਿਉਂ ਕਾਨੂੰਨੀ ਤੌਰ ਤੇ ਕਿਉਂ ਨਹੀਂ ਮਾਫੀ ਆ ਦੇਂਦੇ ਕਾਨੂੰਨੀ ਤੌਰ ਤੇ ਇਹਨਾਂ ਨੂੰ ਨੌਕਰੀ ਕਿਉਂ ਨਹੀਂ ਅਨਾਉਂਸ ਕਰਦੇ ਇਸ ਕਰਕੇ ਕਿ ਇਹ ਗਰੀਬ ਲੋਕ ਹੈ ਇਹਨਾਂ ਦੀ ਸੁਣਵਾਈ ਕੋਈ ਨਹੀਂ ਹੈ ਸਮਾਂ ਬਦਲਦਾ ਰਹਿੰਦਾ ਹੈ ਸਦਾ ਦਿਨ ਮਾੜੇ ਨਹੀਂ ਰਹਿੰਦੇ ਜਿਸ ਦਿਨ ਮੌਕਾ ਬਦਲਿਆ ਤਾਂ ਇਹਨਾਂ ਨੂੰ ਜ਼ਰੂਰ ਨੌਕਰੀਆਂ ਲੈ ਕੇ ਦਵਾ ਦੇਉਂਗਾ ਕੋਡ ਆਫ ਕੰਡਕਟ ਦੀ ਗੱਲ ਕੀਤੀ ਜਾਂਦੀ ਹੈ ਕਿ ਹੁਣ ਅਸੀਂ ਜਿਹੜਾ ਲਾਰ ਕੋਡ ਆਫ ਕੰਡਕਟ ਵੋਟਾਂ ਵਾਸਤੇ ਹੈ ਜਿਹੜਾ ਬੰਦਾ ਮਰ ਗਿਆ ਉਹਦੇ ਵਾਸਤੇ ਕੋਡ ਆਫ ਕੰਡਕਟ ਕਿਹਾ ਸਰ ਇਹ ਸਮਝ ਨਹੀਂ ਕਿ ਚੰਨੀ ਸਾਹਿਬ ਅੱਜ ਕੱਲ੍ਹ ਨਹੀਂ ਜਿਹੜਾ ਪ੍ਰੋਟੈਸਟ ਕੀਤਾ ਉਹਨਾਂ ਡੀ ਸਾਹਿਬ ਨੂੰ ਕਿਹਾ ਕਿ ਜਿਹੜੀਆਂ ਸਾਰੀਆਂ ਪਾਰਟੀਆਂ ਨੇ ਭਾਵੇਂ ਅਸੀਂ ਕਾਲੀਦਾਰਾ ਭਾਵੇਂ ਕਾਂਗਰਸ ਆ ਹਾ ਤੋਂ ਲਿਖਤੀ ਲੈ ਲਓ ਪਰ ਮੁਆਵਜ਼ਾ ਦੇ ਦਿਓ ਇਹਨਾਂ ਨੂੰ ਅਸੀਂ ਕਿੰਦੂ ਪ੍ਰਾਂਤ ਮੈਂ ਇਹੀ ਕਹਿ ਰਿਹਾ ਇੱਕ ਜਾਨ ਚਲੀ ਗਈ ਹੈ ਇਹਦੇ 'ਚ ਕੋਡ ਆਫ ਕੰਡਕਟ ਕੋਈ ਨਹੀਂ ਬਹਾਨੇਬਾਜੀ ਹੈ ਇਹਨਾਂ ਗਰੀਬਾਂ ਦੀ ਪੁੱਛ ਨਹੀਂ ਕਰਨੀ ਬਸ ਸੋਚ ਮਾੜੀ ਹੈ ਮਾਨਸਿਕਤਾ ਮਾੜੀ ਹੈ ਕੋਈ ਕੋਡ ਆਫ ਕੰਡਕਟ ਮੂਰੇ ਨਹੀਂ ਅੜਦਾ ਮੈਂ ਕੋਲ ਖੜਦਾ ਸਾਡੀ ਪਾਰਟੀ ਦਾ ਪ੍ਰਧਾਨ ਖੜ ਜੇਗਾ ਐਸੀ ਅਕਾਲੀ ਦਲ ਵਾਲਿਆਂ ਨੂੰ ਬੇਨਤੀ ਕਰ ਲਾਂਗੇ ਸਭ ਨੂੰ ਬੇਨਤੀ ਕਰ ਲਾਂਗੇ ਅਸੀਂ ਐਸੀ ਵੀ ਲਿਖ ਕੇ ਦੇਨੇ ਐਫੀ ਡੈਵਿਡ ਦੇਨੇ ਕਿ ਇਹਦੇ ਵਿੱਚ ਕੋਈ ਕੋਰਪੋਰੇਟ ਕੰਟਰੈਕਟ ਨਹੀਂ ਹੁੰਦਾ ਇਹਨਾਂ ਗਰੀਬਾਂ ਨੂੰ ਪੈਸੇ ਦੋ ਤੁਹਾਡੀ ਪਾਰਟੀ ਕੀ ਕਰੋਗੀ ਜੇ ਨਹੀਂ ਦਿੰਦੀ ਹੈ ਮੈਂ ਤਾਂ ਪਹਿਲਾਂ ਕਹਿ ਚੁੱਕਿਆ ਕਿ ਸਮਾਂ ਬਦਲਦਾ ਰਹਿੰਦਾ ਹੈ ਯਾਰ ਗੱਲ ਸੁਣੋ ਅੱਜ ਵੀ ਜੋ ਜਿੰਨਾ ਅਸੀਂ ਖੜ ਸਕੇ ਪਰਿਵਾਰ ਦੇ ਨਾਲ ਖੜਾਂਗੇ ਲੇਕਿਨ ਸਮਾਂ ਮੈਂ ਪਹਿਲਾਂ ਕਹਿ ਚੁੱਕਿਆ ਕਿ ਇੱਕ ਦਿਨ ਆਏਗਾ ਕਿ ਅਸੀਂ ਇਹ ਪਰਿਵਾਰਾਂ ਦੇ ਨਾਲ ਜੋ